ਹਾਲ ਤੋ ਚੱਲ ਰਿਆ ਜਦੋਂ ਦੇ ਬਾਬਾ ਗੁਲਜਾਰ ਸਿੰਘ ਜੀ ਦੁਨੀਆ ਤੋਂ ਗਏ ਆ ਰਸਤਕ ਹੋਏ ਨੇ ਇਹ 23 ਵਰਸ਼ੀ ਅੱਜ 20 ਸਾਲ ਹੋ ਗਏ ਇਹਦਾ ਮੇਨ ਮਰਸ਼ੀ ਮਨਾਉਣ ਦਾ ਕਾਰਨ ਇਹ ਨਹੀਂ ਕਿ ਪਿਓਰ ਦੀ ਸ਼ੋਭਾ ਵਧਾਉਣੀ ਆ ਨਾ ਇਹਦਾ ਕਾਰਨ ਇਹ ਆ ਜਿਵੇਂ ਅਸੀਂ ਦਸਤਾਰ ਮੁਕਾਬਲੇ ਕੰਨਿਆਂ ਨੂੰ ਸੂਟ ਦੇਣੀ ਅਤੇ ਗੋ ਜਗ੍ਹਾ ਖੇਤਰ ਵਿੱਚ ਬਾਟ ਪੂਜਾ ਤੇ ਭਜਨ ਕਰਾਉਣਾ ਤੇ ਦਾਨ ਕਰਾਉਣਾ ਸਿਮਰਨ ਕਰਾਉਣਾ ਅਸੀਂ ਇਨ੍ਹਾਂ ਚੀਜ਼ਾਂ ਵਾਸਤੇ ਵਰਸ਼ੀ ਮਨਾਈ ਜਾਂਦੀ ਆ ਨਾਤੇ ਸ਼ੋਭਾ ਵਾਲੀ ਮਨਾਈ ਜਾਂਦੀ ਹੈ ਜੀ ਅਗਰ ਮੌਤੀ ਨਹੀਂ ਸਾਡੇ ਨਾਲ ਜੇ 81 101 13 ਸੂਟ ਕੰਨਿਆਂ ਨੂੰ ਤਕਸੀਮ ਕੀਤੇ ਨੇ ਜੀ 180 ਸਨੇਹ ਜੱਗ ਵਿੱਚ ਜੋ ਸੰਗਤਾਨੀ ਹਿੱਸਾ ਪਾਇਆ ਅਸੀਂ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਦਸਤਾਰ ਮੁਕਾਬਲੇ ਦੇ ਰੂਪ ਵਿੱਚ ਬੱਚਿਆਂ ਨੂੰ ਅੱਗੇ ਦਿੰਦੇ ਸੀ 5200 ਰੁਪਏ ਇਨਾਮ 3100 ਰੁਪਏ ਦੂਜਾ ਨਾਮ ਤੀਜਾ 2100 ਅਸੀਂ ਵਧਾ ਕੇ ਸ਼ਰਧਾ ਦੇ ਮਤਾਬਕ ਬੱਚਿਆਂ ਨੂੰ ਮਾਣ ਦੇਣ ਖਾਤਰ ਇਹ ਲਾਲ ਚ ਕਹਿ ਲੋ ਜੇ ਮਾਣ ਕਹਿ ਲੋ ਜੇ ਪਿਆਰ ਕਹਿ ਲੋ ਵੀ ਦਸਤਾਰ ਸਜੋਣ 11000 ਪਹਿਲਾ ਨਾਮ 5200 ਦੂਜਾ ਨਾਮ ਤੀਜਾ 3100 ਕਰਤਾ ਅਗਲੇ ਸਾਲ ਤੋਂ ਅਸੀਂ ਉਪਰਾਲਾ ਇਹ ਕੀਤਾ ਪਹਿਲਾਂ ਤਾਂ ਦੂਜਾ ਉਪਰਾਲਾ ਸਾਡਾ ਹੈ ਕੀ ਆ ਨਾਮ ਜਪਣਾ ਤੇ ਜਪਾਣਾ ਸੇਵਾ ਕਰਨੀ ਤੇ ਕਰਾਨੀ ਬੱਚਿਆਂ ਦੀ ਕਿੰਨੀ ਲੋੜ ਹੈ ਜ ਗਿਆਨ ਦੀ ਬਹੁਤ ਅੰਧੇਰਾ ਤਾਂ ਦੇਖੋ ਜੀ ਅੰਧ ਵਿਸ਼ਵਾਸ ਆ ਅਜੇ ਬਹੁਤ ਲੋੜ ਬੇੜਾ ਚਕੰਦੀ ਹੈ ਇੱਕ ਰੁੱਕ ਤੇ ਇੱਕ ਕੁੱਕ ਦਿਆ ਕੁੱਕ ਚ ਧੀਆਂ ਮਾਰਨ ਦਾ ਦੁੱਖ ਨਹੀਂ ਅਜੇ ਛੱਡ ਰਹੇ ਲੋਕ ਪੜ੍ਹ ਲਿਖ ਕੇ ਗਏ ਨੇ ਐਜੂਕੇਟਿਡ ਬਣ ਗਏ ਨੇ ਪਰ ਅਜੇ ਉਹਨਾਂ ਦੇ ਵਿਚਾਰ ਹੋ ਗੀ ਨਹੀਂ ਸਿਲਪ ਵਿਚਾਰ ਹੋ ਗੀ ਨਹੀਂ ਉਪਦੇਸ਼ ਸਾਰਿਆਂ ਲਈ ਫਰਕਾਂ ਪਰ ਆਪਣੇ ਲਈ ਨਹੀਂ ਅਮਲ ਬਾਬਾ ਜੀ ਜਿਹੜੇ ਧਾਰਮਿਕ ਥਾਵਾਂ ਦੇ ਉੱਪਰ ਜਿਹੜੇ ਕਰਮ ਦੇ ਆ ਰਹੇ ਰੇ ਦੇਖੋ ਜੀ ਆਪਣਾ ਕੀਤਾ ਪਾਣਾ ਮਾਇਕੇ ਦੇ ਨਾਲ ਹੱਸਦਾ ਸੀ ਵੀ ਭੋਰਾ ਆਪਦਾ ਬਣਾਇਆ ਹੀ ਨਹੀਂ ਸਦੇਵ ਆਪਾਂ ਸੋ ਕਹਿਂਦਾ ਪਾਪ ਜਿਨੇ ਕੋਈ ਮਾੜੇ ਕਰਮ ਕਰਨੇ ਨਹੀਂ ਪਿਆ ਕਰਾਓ ਦੇ ਸਰਦਾ ਨਹੀਂ ਕਾਮ ਕਰੋ ਲੋਧ ਲੋ ਮੋਹ ਹੰਕਾਰ ਤੋਂ ਜਾਈ ਬਸਾਦੇ ਜਨਾਨੀ ਰੱਖੋ ਆਪਦੀ ਆ ਗੱਲਾਂ ਤੋਂ ਸਾਧੂਆਂ ਨੂੰ ਬਚਣਾ ਚਾਹੀਦਾ ਵੀ ਉਪਮਾ ਲੈਣ ਲਈ ਵਿਆਹ ਨਹੀਂ ਕਰਾਉਂਦੇ ਮੁਰਗੇ 55 ਸਾਲ ਦੇ ਹੋ ਕੇ ਗਲਤ ਕੰਮ ਦੇ ਸਿੱਟੇ ਨਿਕਲਦੇ ਨੇ ਇੱਦਾਂ ਮੈਂ ਮਾफी ਮੰਗਦਾ ਕੌਮ ਤੋਂ ਵੀ ਇਹ ਕੌਮ ਵਾਸਤੇ ਕਲੰਕ ਨੇ ਜਿਹੜੇ ਸਾਧ ਨੇ ਹੋ ਇਹ ਦੂਜੇ ਪਾਸੇ ਜਿਹੜਾ ਕਿ ਦਰਬਾਰ ਸਾਹਿਬ ਤੇ ਅਟੈਕ ਹੋਇਆ ਵੈਸੇ ਤੇ ਉਹ ਉਸ ਤੋਂ ਬਾਅਦ ਕੀ ਸੁਰੱਖਿਆ ਦੀ ਸਖਵੀਰ ਸਿੰਘ ਜੀ ਬਾਰੇ ਮੈਂ ਬੇਨਤੀ ਕਰਦਾ ਹਾਂ ਉਹ ਸੇਵਾਦਾਰ ਦੇ ਰੂਪ ਚ ਸੀ ਉਹ ਪਾਰਟੀ ਰੂਪ ਚ ਨਹੀਂ ਸੀ ਜੇ ਤਾਂ ਪਾਰਟੀ ਰੂਪ ਚ ਹੁੰਦਾ ਫਿਰ ਤਾਂ ਭਾਵੇਂ ਉਹਨੂੰ ਗੋਲੀ ਮਾਰ ਦਿੰਦਾ ਕੋਈ ਮੈਨੂੰ ਕੋਈ ਤਰਾਜ ਨਹੀਂ ਮੈਂ ਕਿਸੇ ਪਾਰਟੀ ਨਾਲ ਸੰਬੰਧਤ ਨਹੀਂ ਉਹ ਸੇਵਾਦਾਰ ਸੀ ਥੋੜੀ ਜੀ ਉਹ ਬੰਦੇ ਨੂੰ ਮੇਰੀ ਅਪੀਲ ਆ ਕਿ ਸੇਵਾ ਕਰਦੇ ਨੂੰ ਨਾ ਕੁਝ ਕਹਿੰਦਾ ਬਾੜੀ ਜ਼ਿੰਦਗੀ ਪਈ ਆ ਜਦੋਂ ਮਰਜ਼ੀ ਬਾਹਰ ਨਿਭੜ ਲਾ ਬਾਪੇ ਯੂ ਯੂ ਮੋਬਾਈਲ ਨਾਲ ਜੁੜੇ ਤੈਨੂੰ ਲੱਗਦਾ ਕਿ ਬਾਣੀ ਨਾਲ ਜੁੜੋ ਦੇਖੋ ਮੋਬਾਈਲ ਨਾਲ ਜੁੜੋ ਮੋਬਾਈਲ ਵਿੱਚ ਵੀ ਬਾਣੀ ਆ ਬੱਚਿਆਂ ਨੂੰ ਮੈਂ ਨਹੀਂ ਕਹਿੰਦਾ ਮੋਬਾਈਲ ਤੋਂ ਹਟ ਜਾਓ ਮੋਬਾਈਲ ਤੋਂ ਬੱਚਿਆਂ ਨੇ ਹਟਣਾ ਵੀ ਨਹੀਂ ਤਰੀਕਾ ਇਹ ਬਣਾਓ ਬੱਚਿਆਂ ਨੂੰ ਗੰਦ ਦਿਖਾਣੇ ਆਪਾਂ ਅਸ਼ੀਲਤਾ ਦਿਖਾਣੇ ਆ ਉਹਨਾਂ ਨੂੰ ਗੁਰਬਾਣੀ ਹੱਲ ਵੀ ਲਾਓ ਜਦੋਂ ਮਾਪਿਓ ਨੂੰ ਕਹਿੰਦੇ ਆ ਬੱਚਿਆਂ ਨੂੰ ਸੇਵਾ ਤੇ ਲਿਆਓ 사ਸੰਗ ਤੇ ਲਿਆਓ ਤਾਂ ਮਾਪੇ ਕਹਿੰਦੇ ਨੇ ਉਹਨਾਂ ਦੀ ਕਲਾਸ ਮਿਸ ਹੁੰਦੀ ਆ ਜੋ ਬਜ਼ੁਰਗ ਮਾਤਾ ਉਹ ਕਹਿੰਦੀ ਮੈਂ ਅਰਦਾਸਾਂ ਪਰੂੰਗੀ ਜਵਾਨ ਨੂੰ ਬੁੱਤ ਘਰੇ ਛੱਡ ਜਾਂਦੇ ਆ ਮੈਨੂੰ ਇਹ ਨਹੀਂ ਸਮਝ ਆਉਂਦੀ ਮਾਤਾ ਪਿਤਾ ਇਹ ਬੇਲੇ ਰੱਖੇ ਨੇ ਅਰਦਾਸਾਂ ਪਰਨ ਨੂੰ ਜਾਂ ਗੁਰੂ ਘਰ ਜਾਣ ਨੂੰ ਤੁਸੀਂ ਜੰਗ ਬੱਚੇ ਜਾਓ ਪਰਖ ਲਓ ਪਰਖ ਲੈ ਕੇ ਜੁੜੋ ਜੇ ਚੰਗਾ ਲੱਗਦਾ ਸਥਾਨ ਜੁੜੋ ਨਹੀਂ ਪਿੱਛੇ हट ਜਾਓ ਤੁਸੀਂ ਪਹਿਲੋਂ ਅੰਧਵਿਸ਼ਵਾਸ ਨੂੰ ਫਲਾਨਨੇ ਹੋ ਮਰਗੇ ਤੁਸੀਂ ਗੱਲਾਂ ਬਣਾਉਨੇ ਹੋ ਮਹਾਰਾਜ ਜੀ ਬਾਪੂ ਜੀ ਦੀ ਵਰਸੀ ਤੇ ਖੰਨੀ ਮਹਾਰਾਜ ਜੀ ਬਾਪੂ ਜੀ ਦੀ ਵਰਸੀ ਕੋ ਹੋਰ ਸਦੇ ਇੱਕ ਮਿੰਟ ਮੈਂ ਸੁਣ ਲੈ ਗਾ ਹਾਂਜੀ ਬਾਪੂ ਜੀ ਦੀ ਵਰਸੀ ਦੇ ਉੱਤੇ ਕੋ ਮੇਰੀ ਕੋ ਬੇਨਤੀ ਆ ਜੀ ਮਹਾਰਾਜ ਜੀ ਵੀ ਪਾਠ ਕਰੋ ਬੱਚਿਆਂ ਨੂੰ ਸਿੱਧੇ ਰਾਹ ਪਾਓ ਅਪਦੇਸ਼ ਇਹ ਦਿਓ ਵੀ ਮਾਂ ਬਾਪ ਦੀ ਰਿਸਪੈਕਟ ਪਹਿਲੋਂ ਘਰੋਂ ਸਿੱਖੋ ਮਾਂ ਬਾਪਦਾਨੀ ਬਣਿਆ ਉਹ ਸੰਤਾਂ ਦਾ ਵੀ ਨਹੀਂ ਬਣਨਾ ਮੇਰੀ ਬੇਨਤੀ ਆ ਮਾਪੇ ਦੀ ਸੇਵਾ ਚ ਲੱਭੋ ਰੱਬ ਦੇਰਿਆਂ ਚ ਨਾ ਲੱਭੋ